ਕੀ ਹਾਲ ਆ ਜੀ ਸਾਰਿਆਂ ਜਿੰਨੇ ਵੀ ਆਪਣਾ YouTube channel ਤੇ Facebook page ਤੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਖਾਤਰ ਅਰਜਨ ਛੇ ਸੌ ਪੰਜ ਅਲਟਰਾ ਵਨ, ਜੋ ਕਿ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ ਜੀ। ਟਰੈਕਟਰ ਦੇ ਰੰਗ ਪੇਂਟ ਦੀ ਗੱਲ ਕਰੀਏ, ਓਰੀਜਨਲ ਰੰਗ ਪੇਂਟ ਦਾ ਜੀ। ਤੇ ਟਰੈਕਟਰ ਦੀ ਆਪਾਂ ਕੰਡੀਸ਼ਨ ਚੈੱਕ ਕਰ ਸਕਦੇ ਹਾਂ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਜੀ ਨੱਬੇ ਪਰਸੈਂਟ ਗੁੱਡੀਅਰ ਦੇ ਪੱਕੇ, ਪਿਛਲੇ ਟਾਇਰ ਵੀ ਗੁੱਡੀਅਰ ਦੇ ਆ ਜੀ ਨੱਬੇ ਪਰਸੈਂਟ ਪੱਕੇ, ਪੰਦਰਾਂ ਨੌਂ ਅਠਾਈ ਦੇ ਟਾਇਰ ਆ ਜੀ। ਤੇ ਟਰੈਕਟਰ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਇੰਜਨ ਗੇਅਰ ਦਾ ਟਰੈਕਟਰ ਫੁੱਲ ਓਕੇ ਆ ਜੀ। ਰੰਗ ਪੇਂਟ ਤੁਸੀਂ ਟਰੈਕਟਰ ਦਾ ਚੈੱਕ ਕਰ ਸਕਦੇ ਹੋ। ਪਾਵਰ ਸਟੀਅਰਿੰਗ ਆ ਜੀ, ਡਬਲ ਕਲੱਚ ਆ, side gear, reverse P T O ਆ ਜੀ। ਤੇ ਰੰਗ ਪੇਂਟ ਤੇ ਨਿਗਾਹ ਮਾਰ ਸਕਦੇ ਹੋ ਤੁਸੀਂ ਟਰੈਕਟਰ ਦੇ, ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਆ ਜੀ। ਤੇ ਇੰਡੀਕੇਟਰ ਟਰੈਕਟਰ ਦੇ ਚੱਲ ਲਾਉਣ ਵਾਲੇ ਉਹ ਲਾ ਦਿਆਂਗੇ ਜੀ ਇੱਕ ਅੱਧੇ ਦਿਨ ਚ, ਬਸ ਆਪਾਂ ਲਿਆਉਣ ਵਾਲੇ ਮੰਗਵਾਏ ਵੇ ਆ। ਤੇ ਚੈੱਕ ਕਰ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਤੁਸੀਂ, ਸਾਫ਼ ਸੁਥਰਾ ਟਰੈਕਟਰ ਆ ਜੀ। ਇੰਜਨ ਗੇਅਰ ਦਾ ਓਕੇ ਆ ਬਿਲਕੁਲ। ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ ਜੀ, ਤੇਲ brake, double clutch, power steering ਤੇ ਐਚ ਆਰ ਨੰਬਰ ਆ ਜੀ। ਐਨ ਓ ਸੀ ਮਿਲ ਜੂਗੀ ਜੇ ਕਿਸੇ ਵੀਰ ਨੂੰ ਐਨ ਓ ਸੀ ਚਾਹੀਦੀ ਹੋਵੇ ਹਰਿਆਣਾ ਨੰਬਰ ਤੋਂ, ਪੰਜਾਬ ਦੀ ਤਾਂ ਖਰਚਾ ਤੁਹਾਡਾ ਹੋਊਗਾ ਜੀ, ਐਨ ਓ ਸੀ ਕਟਵਾ ਦਿਆਂਗੇ। ਤੁਸੀਂ ਰੰਗ ਪੇਂਟ ਦਾ ਚੈੱਕ ਕਰ ਸਕਦੇ ਹੋ, ਸਾਫ ਸੁਥਰਾ ਰੰਗ ਪੇਂਟ ਆ ਜੀ। ਟਾਇਰ ਨੱਬੇ ਪਰਸੈਂਟ ਚਾਰੋਂ ਗੁੱਡੀਅਰ ਦੇ, ਇੰਜਨ ਗੇਅਰ ਦਾ ਓਕੇ। ਡਿਮਾਂਡ ਰੱਖੀ ਹੈ ਜੀ ਆਪਾਂ ਟਰੈਕਟਰ ਦੀ ਤਿੰਨ ਲੱਖ ਰੁਪਈਆ ਪੂਰਾ, ਤੇ ਮੌਕੇ ਤੇ ਕੋਈ ਗੱਲ ਨਹੀਂ ਜੀ, ਮਾਣ ਤਾਨ ਕੀਤਾ ਜਾਊਗਾ। ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਆਪਣੇ ਨਾਲ ਗੱਲਬਾਤ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜੀ। Helpline number ਸਕਰੀਨ ਉੱਤੇ ਚੱਲ ਰਿਹਾ ਅਠੱਤਰ ਅੱਠ ਸੌ ਬਾਨਵੇਂ ਜ਼ੀਰੋ ਅਠਾਰਾਂ ਦਸ। ਤੇ ਜੇ ਕਿਸੇ ਵੀਰ ਨੇ ਆਪਣੇ ਚੈਨਲ ਉੱਤੇ ਐਡ ਲਗਵਾਉਣੀ ਹੋਵੇ ਤਾਂ ਫੋਟੋ ਬਣਾ ਕੇ ਜਾਂ ਵੀਡੀਓ ਆਪਣੇ helpline number ਉੱਤੇ ਸੈਂਡ ਕਰ ਦਿਓ ਜੀ, ਐਡ ਤੁਹਾਡੀ ਬਿਲਕੁਲ ਫ੍ਰੀ ਕੀਤੀ ਜਾਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।